ਸਤਿਗੁਰੂ ਜੀ ਹਰਮਿੰਦਰ ਸਾਹਿਬ ਸੋਨੇ ਦੀ ਧੋਈ ਦੀ ਸੇਵਾ ਹੋਇਆ ਆਰੰਭ ਤੁਸੀਂ ਦੇ ਦਿਓ ਤੁਸੀਂ ਦਾ ਆਪਣਾ ਉਹ ਯਾਰ ਉਹ ਪਸੰਦ ਆਉਂਦਾ ਹਾਂ ਜੀ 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 ਸਨ ਸਧੂ ਸ਼ਿਰੂ ਗ੍ਰਾਮਦਾਸ ਸਾਹਾ ਜੀ ਦੀ ਬੜੀ ਅਪਰ ਰਪਾਰ ਕਿਰਪਾ ਦਾ ਸਦਕਾ ਉਹਨਾਂ ਨੇ ਆਪਣੇ ਸੇਵਕ ਭਾਈ ਸਾਪਾਏ ਮਹਿੰਦਰ ਸਿੰਘ ਜੀ 버밍ਹਮ ਇੰਗਲੈਂਡ ਵਾਲੇ ਉਹਨਾਂ ਦੇ ਸਿਰ ਦੇ ਉੱਪਰ ਆਪਣਾ ਹੱਥ ਮਿਹਰ ਭਰਿਆ ਹੱਥ ਰੱਖ ਕੇ ਜੋ ਸੇਵਾ 23 ਸਾਲ ਤੋਂ ਲਗਾਤਾਰ ਚੱਲ ਰਹੀ ਹੈ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਾਬਾ ਜੀ ਆਪਣੀ ਪੂਰੀ ਸੰਗਤ ਨੂੰ ਨਾਲ ਲੈ ਕੇ ਆਸ਼ੇਰ ਤੋਂ ਲੈ ਕੇ ਸੇਵਾ ਚાલુ ਹੋਈ ਹੈ ਔਰ ਦਰਬਾਰ ਸਾਹਿਬ ਅੰਮ੍ਰਿਤਸਰ ਸਾਹਿਬ ਜੀ ਦੇ ਸੋਨੇ ਦੇ ਪਤਰਿਆਂ ਦੀ ਜੋ ਸੇਵਾ ਸਫਾਈ ਦੀ ਹੈ ਉਹ ਪੂਰੀ ਸੇਵਾ 10 ਦਿਨ ਦੇ ਅੰਤਰਾਲ ਦੇ ਵਿੱਚ ਸੰਪੂਰਨ ਕਰਨਗੇ ਹੁਣ ਸਾਡੇ ਵੀਰ ਜੀ ਭਾਈ ਗੁਰਦੇਵ ਗੁਰਦੇਵ ਸਿੰਘ ਜੀ ਅੱਜ ਨੂੰ ਦੱਸਣਗੇ ਬਾਬਾ ਜੀ ਦੇ ਭਾਈ ਗੁਰਦੇਵ ਸਿੰਘ ਜੀ ਕਿੰਨੇ ਚਿਰ ਤੋਂ ਆਪਾਂ ਲਗਾਤਾਰ ਇਸ ਸੇਵਾ ਦੇ ਵਿੱਚ ਸ਼ਾਮਲ ਹੋਏ ਸੇਵਾ ਆਪਣੀ ਹੋਈ ਹੈ ਨੰਨੇ ਸੋਨੇ ਦੀ ਸੇਵਾ 1995 ਤੋਂ 1999 ਤੱਕ ਹੋਈ ਹੈ ਭਾਰਤ ਦੇਸ਼ ਤੋਂ ਬਾਅਦ 160 ਸਾਲ ਕੋਲ ਸੇਵਾ ਨਹੀਂ ਬੋਲ ਸਕੀ ਇਸ ਕਰਕੇ ਮਹਾਰਾਣੀ ਗੁਰੂ ਨਾਲ ਇਨਕਾਮ ਚ ਰਿਤੇ ਨੂੰ ਸੇਵਾ ਬਖਸ਼ੀ पत्थर सेवा की चौबी पत्थरी लाए गए उन्होंने कबाही अपनी कम कर रखने वास्त हरेक साल संगत आँगी है तो महाराज महापुरक्षा शेरवाद लैके डाक मैंबर आते हैं तरीबन दस तो ग्यारह बारह महाराज महाराज टाइम नहीं किसी टाइम ला नहीं सकते तो क्वालिटी एंड क्वालिटी सेवा करनी है तो तबाही जो है रीठे न की जाती है रीठा तो जो प्राथमिक रीठा है तो वो कैमिकल नहीं है ਜੇ ਨੂੰ ਤਾਂ ਕਿ ਟੋ ਬਾਲ ਕੇ ਉਸ ਨੂੰ ਸਾਬਣ ਨਾਲ ਜਾਂ ਮੈਚ ਕੋਈ ਉਸ ਪਾਕੀ ਨਿੰਬੂ ਯੂਜ਼ ਕਰਤਾ ਆਪਣਾ ਚਰਾਏ ਪਾਊਡਰ ਯੂਜ਼ ਕੀਤਾ ਜਾਇਆ ਜਿੱਥੇ ਨਾ ਖਵਾਬ ਹੁੰਦੇ ਆ ਉਹਦੇ ਵਿੱਚ ਪਾਲਕ ਦੇ ਨਾਲ ਇੱਕੋ ਪ੍ਰਸ਼ਨ ਆ ਵੀ ਨਾਲ ਦਿੱਤੇ ਜਾਂਦੇ ਹੈ ਮੌੜੇ ਕਿਰਪਾ ਨਾਲ ਹੋਏ ਤਾਂ ਬੱਸ ਆ ਜਾਂਦੀ ਹੈ ਇਹ ਕੰਸ਼ਤਾ ਕਰਕੇ ਸੋਲੂਸ਼ਨ ਕਰਕੇ ਅੱਜ ਦੇਖੋ ਚਾਹਤੋ ਦੇਖ ਨਹੀਂ ਹੁੰਦਾ ਇਹ ਮੇਚਮ ਕਰ ਹੈ ਇਹ ਹੋ ਲਿਦਾਸ 3 ਮੰਥਸ 10 ਮਿੰਟ ਬਾਅਦ ਸੋਲੂਸ਼ਨ ਦੇ ਨਾਲ ਮੇਰੇ ਨਾਲ ਕੱਲ ਹੀ ਆਇਆ ਹੋਇਆ ਜੰਮ ਜਾਂਦਾ ਕਾਲਾ ਹੋਰ ਬਹੁਤ ਮਿੰਟ ਕਾਲਾ ਕਾ ਪਾਣੀ ਜੰਮਿਆ ਹੁੰਦਾ ਧੂਮਕ ਧੂਮਕ ਦੇ ਨਾਲ ਬਿਲਕੁਲ ਸਾਥ ਹੋ ਜਾਂਦਾ ਕੀ ਕੀ ਹੈ ਜੀ ਇਸ ਪ੍ਰਦੂਸ਼ਣ ਨੂੰ ਰੋਕਣ ਵਾਸਤੇ ਕੀ ਹੋਰ ਮੈਂ ਕੋਈ ਸਰਕਾਰਾਂ ਕਰਨ ਗਿਆ ਸਾਨੂੰ ਸੇਵਾ ਮਿਲ ਜਾਂਦੀ ਸਾਨੂੰ ਆਪਣਾ ਲਾਹਣ ਤੁਹਾਨੂੰ ਆਪਣੀ ਲਾਲਜਵੀ ਸੇਵਾ ਮਿਲਦੀ ਹੈ ਸਾਡਾ ਸਰ ਇੱਕ ਸਾਥ ਸੇਵਾ ਬਸ ਚੱਲ ਰਹੀ ਲਾਹਣ ਪੋਲੂਸ਼ਨ ਕੰਟਰੋਲ ਸਰਕਾਰਾਂ ਨਹੀਂ ਕਰਨਾ アンカフェイン